ਸਤਿ ਸ੍ਰੀ ਅਕਾਲ ਦੋਸਤੋ, ਮੈਂ Sony Bathinde Ala। ਅੱਜ ਪਹੁੰਚੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਦਿਖਾਉਣੇ ਆ ਤੁਹਾਨੂੰ ਇੱਥੇ ਟਰੈਕਟਰ ਮੰਡੀ। ਵੀਡੀਓ ਚੰਗੀ ਲੱਗੀ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਫੇਸਬੁੱਕ ਤੇ ਦੇਖਣਾ ਬਾਈ, ਆਪਣੇ ਚੈਨਲ ਨੂੰ ਫੋਲੋ ਲਾਜ਼ਮੀ ਕਰਿਓ। ਅੱਗੇ ਦਿਖਾਉਣੇ ਆ ਤੁਹਾਨੂੰ ਟਰੈਕਟਰ। ਫਾਰਮ ਟਰੈਕ 60 ਬਾਈ। 6 ਮਾਡਲ ਹੈ, 2,70,000 ਮੰਗੇ ਡਿਮਾਂਡ ਹੈ। ਆ ਮਰਵਾਉਣੇ ਆ ਤੁਹਾਨੂੰ ਨਿਗਾਹ। ਆ ਦੇਖੋ ਬਾਈ, ਆਹ ਅਗਲੇ ਟਾਇਰਾਂ ਦੀ ਕੰਡੀਸ਼ਨ ਹੈ, ਆ ਮਗਰਲੇ ਟਾਇਰ ਆ ਬਾਈ, ਜਮਾ ਨਵੇਂ ਆ ਬਾਈ ਟਾਇਰ ਮਗਰਲੇ। ਆ ਦੇਖੋ, ਆ ਇੰਜਨ ਦੀ ਕੰਡੀਸ਼ਨ ਹੈ। ਮਗਰਾੜ ਵੀ ਸਾਫ਼ ਆ ਬਾਈ, ਕਿਸੇ ਪਾਸੋਂ ਕੋਈ ਨਹੀਂ। ਆ ਮਗਰਲੇ ਟਾਇਰ। ਅਗਲਾ ਟਰੈਕਟਰ ਸਵਰਾਜ 855, ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਹਾਂ, ਇਹ ਹੈਗਾ 13 ਮਾਡਲ ਬਾਈ ਜੀ, 4,65,000 ਬਾਈਆਂ ਦੀ ਡਿਮਾਂਡ ਹੈ। ਟਾਇਰ ਇਹਦੇ ਮਗਰਲੇ ਜਮਾਂ ਨਵੇਂ ਆ, ਸਾਰਾ ਟਰੈਕਟਰ ਓਰੀਜਨਲ ਹੈ। ਆਹ ਕੰਡੀਸ਼ਨ ਆ ਟਰੈਕਟਰ ਦੀ, ਮਾਰੋ ਨਿਗਾਹ ਬਾਈ। ਮੂਹਰਲੇ ਟਾਇਰ ਵੀ ਹੈਗੇ ਆ ਬਾਈ 70 ਤੋਂ 80%, ਮਗਰਲੇ ਨਵੇਂ ਵਰਗੇ ਹੀ ਆ। ਆਹ ਦੇਖੋ ਬਾਈ, ਮਾਰੋ ਨਿਗਾਹ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ। ਅਗਲਾ ਟਰੈਕਟਰ ਆ ਗਿਆ ਹਾਲੈਂਡ 3630, ਮਾਰੋ ਨਿਗਾਹ ਬਾਈ। ਇਹ ਮਾਡਲ 12, 4,90,000 ਬਾਈਆਂ ਦੀ ਡਿਮਾਂਡ ਹੈ। ਇਹ ਵੀ ਬਹੁਤ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ ਬਾਈ। ਮਗਰਲੇ ਟਾਇਰ ਇਹਦੇ ਵੀ ਨਵੇਂ ਵਰਗੇ ਆ ਬਾਈ, ਅੱਗੇ ਵਾਲੇ ਵੀ ਟਾਇਰ ਨਵੇਂ ਵਰਗੇ ਆ। ਆਹ ਕੰਡੀਸ਼ਨ ਆ ਟਰੈਕਟਰ ਦੀ, ਦੇਖੋ ਬਾਈ। ਇਹ ਤੋਂ ਅਗਲਾ ਆ ਗਿਆ ਸਵਰਾਜ 855 ਬਾਈ। ਇਹ ਮਾਡਲ ਹੈਗਾ 9, 3,40,000 ਡਿਮਾਂਡ ਆ ਬਾਈਆਂ ਦੀ। ਟਾਇਰ ਇਹਦੇ ਹੈਗੇ ਆ ਬਾਈ ਜੀ 40 ਕੁ ਪੈਸੇ ਹੋਣਗੇ, ਅੱਗੇ ਵਾਲੇ 60 ਹੋਣਗੇ ਬਾਈ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। 9 ਮਾਡਲ, 3,40,000 ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਟਰੈਕਟਰ ਦੀ ਬਾਈ।
ਅਗਲਾ ਟਰੈਕਟਰ ਆ ਗਿਆ ਬਾਈ ਸਵਰਾਜ 735। ਆ ਦੇਖੋ ਬਾਈ, 3 ਮਾਡਲ ਆ, 2,20,000 ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ। ਟਰੈਕਟਰ ਇਹ ਵੀ ਬਹੁਤ ਸਾਫ਼ ਪਿਆ ਬਾਈ, ਮਗਰਾੜ ਵੀ ਸਾਫ਼ ਪਿਆ ਟਰੈਕਟਰ ਦੀ। ਟਾਇਰਾਂ ਦੀ ਕੰਡੀਸ਼ਨ 35 ਤੋਂ 40% ਆ ਬਾਈ ਮਗਰਲਿਆਂ ਦੀ। ਅੱਗੇ ਵਾਲੇ ਟਾਇਰ ਹੋਣਗੇ ਬਾਈ ਇਹਦੇ 40 ਤੋਂ 45% ਅਗਲੇ ਲਾ ਲਾ। ਅੱਗੇ ਅੱਗੇ ਫਾਰਮ ਟਰੈਕ 60 ਬਾਈ ਜੀ, 7 ਮਾਡਲ ਹੈ 2000, 2,95,000 ਬਾਈਆਂ ਦੀ ਡਿਮਾਂਡ ਹੈ। ਮਗਰਲੇ ਟਾਇਰ ਇਹਦੇ ਹੋਣਗੇ 80% ਬਾਈ। ਸਾਰਾ ਟਰੈਕਟਰ ਜਮਾਂ ਸੁੱਕਾ ਪਿਆ ਬਾਈ, ਦੇਖ, ਕਿਸੇ ਪਾਸੋਂ ਲੀਕਿੰਗ ਹੈ ਨਹੀਂ ਬਾਈ ਟਰੈਕਟਰ ਦੇ। ਸਾਰਾ ਟਰੈਕਟਰ ਓਰੀਜਨਲ ਹੈ। ਆ ਦੇਖੋ ਬਾਈ, ਆ ਮਾਰੋ ਨਿਗਾਹ। ਚਲੋ, ਇਹ ਤੋਂ ਅਗਲਾ ਟਰੈਕਟਰ ਤੁਹਾਨੂੰ ਦਿਖਾਉਣੇ ਆ ਬਾਈ, 3630 ਹਾਲੈਂਡ। 14 ਮਾਡਲ, 4,95,000 ਡਿਮਾਂਡ ਆ ਬਾਈਆਂ ਦੀ। ਮਗਰਲੇ ਟਾਇਰ ਇਹਦੇ MRF company ਦੇ ਆ ਬਾਈ, ਜਮਾਂ ਨਵੇਂ ਪਏ ਆ ਬਾਈ ਜੀ। ਅੱਗੇ ਵਾਲੇ ਟਾਇਰ ਹੋਣਗੇ 80% ਬਾਈ। 14 ਮਾਡਲ, 4,95,000 ਬਾਈਆਂ ਦੀ ਡਿਮਾਂਡ। ਆਹ ਕੰਡੀਸ਼ਨ ਆ ਟਰੈਕਟਰ ਦੀ। ਆ ਦੇਖੋ। ਅਗਲਾ ਟਰੈਕਟਰ ਆ ਗਿਆ ਸਵਰਾਜ 744 ਬਾਈ, 13 ਮਾਡਲ ਹੈ, 3,85,000 ਡਿਮਾਂਡ ਹੈ। ਆ ਮਾਰੋ ਨਿਗਾਹ। ਮਗਰਲੇ ਟਾਇਰ ਇਹਦੇ ਵੀ ਜਮਾਂ ਨਵੇਂ ਆ। ਟਰੈਕਟਰ ਇਹ ਵੀ ਸਾਫ਼ ਆ ਬਾਈ, ਪਰ ਧੋਤਾ ਨਹੀਂ ਗਾ, ਉਹ ਉਵੇਂ ਬਾਈ ਲੈ ਆਏ ਮੈਨੂੰ ਲੱਗਦਾ। ਆ ਮਾਰੋ ਨਿਗਾਹ। ਆ ਦੇਖੋ।
ਅਗਲਾ ਟਰੈਕਟਰ ਆ ਗਿਆ 750, 7 ਮਾਡਲ ਆ ਬਈ, 8 ਦੀ ਕਾਪੀ ਹੋਊ ਇਹਦੀ, 2,90,000 ਬਾਈਆਂ ਦੀ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਆ ਤੁਹਾਡੇ ਸਾਹਮਣੇ ਬਾਈ। ਉਹ ਮਗਰਲੇ ਟਾਇਰ ਦੇਖ ਲਓ, ਅੱਗੇ ਵਾਲੇ ਹੋਣਗੇ 90% ਬਈ। ਆ ਦੇਖੋ ਬਾਈ। ਲਓ ਜੀ। ਅਗਲਾ ਟਰੈਕਟਰ ਸਵਰਾਜ 744, ਇਹ ਨਵਾਂ ਮਾਡਲ, 3,40,000 ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ ਬਾਈ। ਇਹ ਵੀ ਬਹੁਤ ਹੀ ਸਾਫ ਸੁਥਰਾ ਤੇ ਸੋਹਣਾ ਟਰੈਕਟਰ ਆ ਬਾਈ। ਅੱਜ ਮੰਡੀ ਬਹੁਤ ਭਰੀ ਹੈ। ਅੱਗੇ ਤੁਹਾਨੂੰ ਦਿਖਾਉਣਾ 911। 99 ਮਾਡਲ ਆ, 3 ਲੱਖ ਬਾਈਆਂ ਦੀ ਡਿਮਾਂਡ ਆ। ਆ ਮਾਰੋ ਨਿਗਾਹ ਬਾਈ। ਮਗਰਲੇ ਟਾਇਰ ਨਵੇਂ ਆ, ਅੱਗੇ ਵਾਲੇ ਵੀ ਨਵੇਂ ਆ ਬਾਈ। ਆਪਣਾ ਟਰੈਕਟਰ ਆ ਦੇਖੋ ਬਾਈ, 3 ਲੱਖ ਬਾਈਆਂ ਦੀ ਡਿਮਾਂਡ ਆ। ਨੰਬਰ ਬਾਈ ਮਾੜਾ ਜਿਹਾ ਆਪਣਾ ਬੋਲ ਦਿਓ। ਬਸ ਊਂ ਹੀ ਬੋਲ ਦੇ ਕਿ ਪਤਾ ਨਹੀਂ ਤੈਨੂੰ ਨੰਬਰ ਦਾ।
ਨੰਬਰ ਮੇਰੇ ਕੋਲ ਲਿਖਿਆ ਨਾ।
ਆ ਨੰਬਰ ਬਾਈ ਦਾ ਦਿਖਾ ਦਿੰਨੇ ਆਪਾਂ, ਜੇ ਕਿਸੇ ਭਰਾ ਨੂੰ ਪਸੰਦ ਆਉਂਦਾ ਤਾਂ ਲੈ ਸਕਦਾ ਬਾਈ। ਇਹਨਾਂ ਟਰੈਕਟਰ ਤੇ ਨਿਗਾਹ ਮਰਵਾ ਦਿੰਨੇ ਬਾਈ। ਆ ਕਾਰਡ ਤੇ ਨੰਬਰ ਦੇਖ ਲਓ ਬਾਈ ਦਾ, ਇਹ ਨੰਬਰ ਤੇ ਕਨੈਕਟ ਕਰ ਲਿਓ ਜੇ ਕਿਸੇ ਭਰਾ ਨੂੰ 911 ਪਸੰਦ ਆਉਂਦਾ ਤਾਂ। ਆ ਮਾਰੋ ਨਿਗਾਹ। ਆ ਵੀ ਟਰੈਕਟਰ, ਇਹ ਟਰੈਕਟਰ ਵੀ ਬਾਈਆਂ ਦਾ ਹੀ ਹੈ, 3630 ਨਿਊ ਹਾਲੈਂਡ। ਆ ਮਾਰੋ ਨਿਗਾਹ ਬਾਈ। ਇਹਦੀ ਡਿਮਾਂਡ ਹੈਗੀ ਹੈ, ਇਹ 2004 ਮਾਡਲ ਆ, 3,10,000 ਡਿਮਾਂਡ ਆ ਬਾਈ। ਇਹ ਦੋਵੇਂ ਟਰੈਕਟਰ ਉਸੇ ਬਾਈ ਦੇ ਆ ਬਾਈ, 911 ਵਾਲੇ ਦੇ। ਉਸੇ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਟਰੈਕਟਰ ਇਹ ਵੀ ਸਾਫ ਸੁਥਰਾ ਤੇ ਬਹੁਤ ਹੀ ਸੋਹਣਾ ਬਾਈ ਹੈਗਾ। ਇਹਦਾ ਨੰਬਰ ਹੈ PB 37 ਹੈ। ਅਰਜਨ, ਇੱਕ ਬਾਈ ਦਾ ਅਰਜਨ ਟਰੈਕਟਰ ਆ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ। PB 5, 9 model, 3,75,000 ਬਾਈਆਂ ਦੀ ਡਿਮਾਂਡ ਹੈ। ਇਹ ਟਰੈਕਟਰ ਵੀ ਉਸੇ ਬਾਈ ਦਾ ਹੈ। ਆ ਮਾਰੋ ਨਿਗਾਹ ਬਾਈ।
ਆਹ ਕੰਡੀਸ਼ਨ ਆ ਟਰੈਕਟਰ ਦੀ। ਆਹ ਤਿੰਨੇ ਟਰੈਕਟਰ ਉਸੇ ਬਾਈ ਦੇ ਬਾਈ, 911 ਵਾਲੇ ਦੇ। ਜੇ ਕਿਸੇ ਭਰਾ ਨੂੰ ਪਸੰਦ ਆਉਂਦੇ ਤਾਂ ਬਾਈ ਨਾਲ ਗੱਲ ਕਰ ਲਿਓ। ਅਗਲਾ ਟਰੈਕਟਰ ਆ ਗਿਆ ਨਿਊ ਹਾਲੈਂਡ 5500। ਆ ਮਾਰੋ ਨਿਗਾਹ ਬਾਈ। ਇਹ ਮਾਡਲ ਹੈਗਾ 11, 4,85,000 ਡਿਮਾਂਡ ਆ ਬਾਈਆਂ ਦੀ। ਪਾਵਰ ਸਟੀਅਰਿੰਗ ਆ, ਮਗਰਲੇ ਟਾਇਰ ਨਵੇਂ ਵਰਗੇ ਆ ਬਾਈ। ਹੁੱਡ ਵਾਲੀ ਛਤਰੀ ਲੱਗੀ ਹੈ, ਸਿਸਟਮ ਲੱਗਿਆ ਹੈ। ਬਹੁਤ ਹੀ ਸਾਫ ਸੁਥਰਾ ਸੋਹਣਾ ਟਰੈਕਟਰ ਹੈ ਬਾਈ। ਆ ਦੇਖੋ ਬਾਈ, ਆ ਮਾਰੋ ਨਿਗਾਹ। ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਪਹਿਲੀ ਸਾਈਡ ਟਰੈਕਟਰ। ਸਵਰਾਜ, ਸਵਰਾਜ 735। ਆ ਦੇਖੋ, 97 ਮਾਡਲ ਆ ਬਾਈ, 1,30,000 ਡਿਮਾਂਡ ਆ ਬਾਈਆਂ ਦੀ। ਮਗਰਲੇ ਟਾਇਰ 30% ਹੈ। ਆਹ ਕੰਡੀਸ਼ਨ ਟਰੈਕਟਰ ਦੀ। ਅਗਲਾ ਆ ਗਿਆ ਫਾਰਮ ਟਰੈਕ 60, 8 ਮਾਡਲ ਆ ਬਾਈ, 285 ਡਿਮਾਂਡ ਆ ਬਾਈਆਂ ਦੀ। ਮਗਰਲੇ ਟਾਇਰ ਇਹਦੇ ਜਮਾਂ ਨਵੇਂ ਆ ਬਾਈ। ਅੱਗੇ ਵਾਲੇ ਹੋਣਗੇ 30 ਤੋਂ 35% ਬਾਈ। ਆਹ ਮਾਰੋ ਨਿਗਾਹ, ਟਰੈਕਟਰ ਦੀ ਕੰਡੀਸ਼ਨ ਆ ਹੈ ਬਾਈ। ਸਾਰਾ ਟਰੈਕਟਰ ਓਰੀਜਨਲ ਹੈ। ਆਹ ਮਾਰੋ ਨਿਗਾਹ ਬਾਈ। ਅੱਗੇ ਫੇਰ ਫਾਰਮ ਟਰੈਕ 60, 2000 ਮਾਡਲ, 1,57,000 ਰੁਪਏ ਬਾਈਆਂ ਦੀ ਡਿਮਾਂਡ ਹੈ। ਆਹ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਆ ਮਾਰ ਲਓ ਨਿਗਾਹ। ਅੱਗੇ ਆ ਗਿਆ ਫੋਰਡ 3630, 2 ਮਾਡਲ, 3,40,000 ਡਿਮਾਂਡ ਆ ਬਾਈ। ਆ ਮਾਰੋ ਨਿਗਾਹ। ਅੱਗੇ ਸੋਨਾਲੀਕਾ 750, 9 ਮਾਡਲ, 3,10,000 ਡਿਮਾਂਡ ਆ ਬਾਈ ਇਹਨਾਂ ਦੀ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਮਗਰਲੇ ਟਾਇਰ ਨਵੇਂ ਆ, ਅੱਗੇ ਵਾਲੇ 30 ਤੋਂ 35% ਆ ਬਾਈ। ਆ ਮਾਰੋ ਨਿਗਾਹ ਟਰੈਕਟਰ। ਅੱਗੇ ਆ ਗਿਆ 855, 12 ਮਾਡਲ ਆ, 3,75,000 ਬਾਈਆਂ ਦੀ ਡਿਮਾਂਡ ਆ। ਆਹ ਟਰੈਕਟਰ ਦੀ ਕੰਡੀਸ਼ਨ ਆ ਬਾਈ, ਆ ਦੇਖੋ।
ਆ ਮਾਰ ਲਓ ਨਿਗਾਹ ਬਾਈ। ਅੱਗੇ ਵਾਲਾ ਆ ਗਿਆ ਫਾਰਮ ਟਰੈਕ 60। ਇਹ ਹੈਗਾ 7 ਮਾਡਲ, 2,65,000 ਬਾਈਆਂ ਦੀ ਡਿਮਾਂਡ ਹੈ। ਟਰੈਕਟਰ ਇਹ ਵੀ ਬਹੁਤ ਹੀ ਸਾਫ ਸੁਥਰਾ ਤੇ ਸੋਹਣਾ ਟਰੈਕਟਰ ਆ ਬਾਈ। ਮਗਰਲੇ ਟਾਇਰ ਇਹਦੇ ਜਮਾਂ ਨਵੇਂ ਪਏ ਆ ਬਾਈ, JK ਦੇ 13 C 13 C 28 ਦੇ। ਆ ਮਾਰ ਲਓ ਨਿਗਾਹ ਬਾਈ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ ਤੁਹਾਡੇ ਸਾਹਮਣੇ। ਅਗਲਾ ਟਰੈਕਟਰ ਦਿਖਾਉਣੇ ਆ ਤੁਹਾਨੂੰ, 9 ਮਾਡਲ ਸੋਨਾਲੀਕਾ 745, 2.65 ਡਿਮਾਂਡ ਆ ਬਾਈਆਂ ਦੀ। ਆਹ ਮਾਰੋ ਨਿਗਾਹ ਬਾਈ, ਆਹ ਕੰਡੀਸ਼ਨ ਆ ਟਰੈਕਟਰ ਦੀ। ਅੱਗੇ ਹੈਗਾ ਜੌਂਡੀਅਰ, ਮਗਰਲੇ ਟਾਇਰ ਇਹਦੇ ਜਮਾਂ ਨਵੇਂ ਬਾਈ, 10 ਮਾਡਲ ਹੈ, 4,35,000 ਬਾਈਆਂ ਦੀ ਡਿਮਾਂਡ ਆ। ਆਹ ਮਾਰੋ ਨਿਗਾਹ ਬਾਈ। ਅੱਗੇ ਵਾਲੇ ਟਾਇਰ ਹੈਗੇ ਇਹਦੇ ਬਾਈ 35 ਤੋਂ 40%। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਆ ਦੇਖੋ ਬਾਈ, ਸਵਰਾਜ 855 13 ਮਾਡਲ, 3,90,000 ਡਿਮਾਂਡ ਆ ਬਾਈਆਂ ਦੀ। ਮਗਰਲੇ ਟਾਇਰ ਇਹਦੇ ਨਵੇਂ ਪਏ ਆ ਬਾਈ, ਅੱਗੇ ਵਾਲੇ 30 ਤੋਂ 35% ਟਾਇਰ ਇਹਦੇ। ਸਾਰਾ ਟਰੈਕਟਰ ਓਰੀਜਨਲ ਆ ਬਾਈ। ਆ ਦਿਖਾਉਣੇ ਆ ਬਾਈ ਤੁਹਾਨੂੰ। ਆ ਮਾਰੋ ਨਿਗਾਹ, ਬਹੁਤ ਹੀ ਸਾਫ ਸੁਥਰਾ ਟਰੈਕਟਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਅਗਲਾ ਟਰੈਕਟਰ ਦਿਖਾਉਣੇ ਆ ਬਾਈ ਤੁਹਾਨੂੰ 3630 ਫੋਰਡ, 2000 ਮਾਡਲ ਆ, 2,95,000 ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ, ਮਗਰਲੇ ਟਾਇਰ ਨਵੇਂ ਵਰਗੇ ਆ ਬਾਈ, ਅੱਗੇ ਵਾਲੇ 50% ਟਾਇਰ ਆ ਇਹਦੇ। ਆ ਮਾਰੋ ਨਿਗਾਹ ਬਾਈ, ਆਹ ਕੰਡੀਸ਼ਨ ਆ ਟਰੈਕਟਰ ਦੀ। 2000 ਮਾਡਲ, 2,95,000 ਬਾਈਆਂ ਦੀ ਡਿਮਾਂਡ। ਅੱਗੇ ਹੈਗਾ 12 ਮਾਡਲ, 3,90,000 ਰੁਪਏ ਡਿਮਾਂਡ ਆ ਸਵਰਾਜ 855 ਦੀ ਬਾਈ। ਟਰੈਕਟਰ ਦੀ ਕੰਡੀਸ਼ਨ ਤੇ ਨਿਗਾਹ ਮਾਰ ਲਓ ਬਾਈ, ਆਹ ਕੰਡੀਸ਼ਨ ਆ ਟਰੈਕਟਰ ਦੀ। ਅਗਲਾ ਟਰੈਕਟਰ ਆ ਗਿਆ ਸੋਨਾਲੀਕਾ 750, 8 ਮਾਡਲ ਹੈ, 2,70,000 ਬਾਈਆਂ ਦੀ ਡਿਮਾਂਡ ਹੈ।
ਆ ਮਗਰਲੇ ਟਾਇਰਾਂ ਦੀ ਕੰਡੀਸ਼ਨ ਆ ਬਾਈ। ਟਾਇਰ ਤਾਂ ਇਹਦੇ 30 ਕੁ ਪੈਸੇ ਬਾਈ, ਜਮਾ ਖਤਮ ਹੀ ਆ। 14 ਅੱਗੇ ਹੈਗਾ, 14 ਮਾਡਲ ਸਵਰਾਜ 855, 4,90,000 ਰੁਪਏ ਦੀ ਡਿਮਾਂਡ ਹੈ। ਆ ਮਾਰੋ ਬਾਈ ਨਿਗਾਹ, ਆਹ ਕੰਡੀਸ਼ਨ ਆ ਟਰੈਕਟਰ ਦੀ। ਅਗਲਾ ਟਰੈਕਟਰ 98 ਮਾਡਲ, 1,62,000 ਰੁਪਏ ਡਿਮਾਂਡ ਹੈ, ਸਵਰਾਜ 735। ਆ ਮਾਰੋ ਨਿਗਾਹ, ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ। ਅਗਲਾ ਟਰੈਕਟਰ ਆ ਗਿਆ ਬਾਈ ਜੀ 90 ਮਾਡਲ ਸਵਰਾਜ 724, 1,22,000 ਡਿਮਾਂਡ ਆ ਬਾਈਆਂ ਦੀ। ਆਹ ਕੰਡੀਸ਼ਨ। ਅੱਗੇ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਜੌਂਡੀਅਰ 5050 ਡੀ, 13 ਮਾਡਲ, 3,95,000 ਡਿਮਾਂਡ ਆ ਬਾਈਆਂ ਦੀ। 13 ਮਾਡਲ, 395 ਡਿਮਾਂਡ ਹੈ। ਜਮਾਂ ਨਵੇਂ ਵਰਗਾ ਟਰੈਕਟਰ ਪਿਆ ਬਾਈ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ। ਆ ਦੇਖੋ ਬਾਈ। ਅੱਗੇ ਫਾਰਮ ਟਰੈਕ 6055 ਹੈ ਬਾਈ। ਹਾਂ ਹਾਂ ਹਾਂ, ਆਪਣਾ ਜੀ ਫਾਰਮ ਟਰੈਕ 6055। ਆ ਮਾਰੋ ਨਿਗਾਹ ਬਾਈ, ਬਹੁਤ ਹੀ ਸੋਹਣਾ ਨਵਾਂ ਟਰੈਕਟਰ ਆ ਬਾਈ, ਕੰਡੀਸ਼ਨ ਬਹੁਤ ਸਾਫ਼ ਹੈ। ਇਹ ਮਾਡਲ 14 ਮਾਡਲ ਆ ਬਾਈ,
14 ਮਾਡਲ, 14।
475 ਬਾਈਆਂ ਦੀ ਡਿਮਾਂਡ ਹੈ। ਆਪਣਾ ਨੰਬਰ ਬੋਲ ਦਿਓ ਬਾਈ।
82830।
85 82800 30, ਅੱਗੇ ਜੀ?
82। 30। 98169।
98। ਦੁਬਾਰੇ ਰਿਪੀਟ ਕਰ ਦਿਓ ਬਾਈ।
82830 98169।
98। ਇਹ ਬਾਈ ਦਾ ਟਰੈਕਟਰ ਹੈ, ਜੇ ਕਿਸੇ ਭਰਾ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ। ਆਹ ਕੰਡੀਸ਼ਨ ਆ ਟਰੈਕਟਰ ਦੀ ਵੀ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ। ਅੱਗੇ ਵਾਲਾ ਆ ਗਿਆ ਬਾਈ 2007 ਮਾਡਲ ਜੌਂਡੀਅਰ 5310। ਇਹ ਟਰੈਕਟਰ ਦਾ ਰੇਟ ਬਾਈ 4.5 ਲੱਖ ਰੁਪਈਆ ਇਹਦੀ ਡਿਮਾਂਡ ਆ ਹੈ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।